ਜੋ ਤਉ ਪ੍ਰੇਮ ਖੇਲਣ ਕਾ ਚਾਉ। ਪੜ੍ਹੋ ਬਾਣੀ ਸਾਰੇ ਜੀ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ। ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਐਸਾ ਸਤਿਗੁਰ ਜੀ ਮਿਲੈ ਤਿਸ ਨੂੰ ਸਿਰ। ਗੁਰੂ ਸਿਰ ਮੰਗਦਾ ਜੀ। ਸਿਰ ਕਿਉਂ ਮੰਗਦਾ? ਕਿਉਂਕਿ ਸਾਰਾ ਸਿਸਟਮ ਸਿਰ ਦੇ ਵਿੱਚ। ਸੋਚਣਾ, ਸਮਝਣਾ, ਬੁੱਧੀ, ਮਨ, ਇਹ ਸਾਰੀ ਚੀਜ਼ ਆਪਣੇ ਉੱਪਰਲੇ ਧੜ ਤੋਂ ਹਿੱਸੇ 'ਚ ਹੈ। ਤੇ ਜਿੰਨਾ ਅੱਜ ਸਾਡੇ 'ਚ ਪਤਿਤਪੁਣਾ ਫੈਲ ਗਿਆ, ਸਾਡੇ ਬੱਚੇ ਗੁਰੂ ਤੋਂ ਟੁੱਟੇ, ਵਿੱਚੋਂ ਕਾਰਨ ਕੋਈ ਵੱਡਾ ਨਹੀਂ, ਬਸ ਜੀ ਮਨ ਨਹੀਂ ਕਰਦਾ। ਮਾਈਂਡ ਇਦਾਂ ਦੇ ਹੋ ਗਏ ਆ, ਸਾਡੀਆਂ ਧੀਆਂ ਕਹਿ ਦਿੰਦੀਆਂ ਕਿ ਮੈਨੂੰ ਦਾੜ੍ਹੀ ਵਾਲਾ ਪਸੰਦ ਨਹੀਂ, ਮੈਨੂੰ ਪੱਗ ਵਾਲਾ ਮੁੰਡਾ ਨਹੀਂ ਪਸੰਦ। ਤੇ ਸ਼ਹੀਦੀਆਂ ਉਹਨਾਂ ਦੀਆਂ ਮਨਾਉਂਦੇ ਆ ਜਿਹੜੇ ਨੀਹਾਂ 'ਚ ਖੜ੍ਹ ਕੇ ਵੀ ਕਹਿੰਦੇ ਸੀ, ਸਿਰ ਜਾਵੇ ਤੇ ਜਾਵੇ ਮੇਰਾ। ਸੋਚ ਕੇ ਵੇਖੋ ਕਿੰਨਾ ਫਰਕ ਪੈ ਗਿਆ। ਭਾਈ ਸਾਹਿਬ ਸ਼ਬਦ ਪੜ੍ਹ ਰਹੇ, ਜਿਨ ਕੇ ਚੋਲੇ, ਆਹ ਚੋਲੇ ਨੂੰ ਮਹਾਰਾਜ ਨੇ ਆਖਿਆ ਸੋਹਣਾ ਬਣਾ। ਕਾਹਦੇ ਨਾਲ? ਮੇਕਅਪ ਕਰਕੇ ਨਹੀਂ, ਕੇਸਾਂ ਦੀ ਬੇਅਦਬੀ ਕਰਕੇ ਨਹੀਂ। ਕਿਹੜਾ ਮੇਕਅਪ ਕਰਨਾ? ਪੰਜਵੇਂ ਪਾਤਸ਼ਾਹ ਨੂੰ ਪੁੱਛ ਲਿਓ, ਮੱਥਾ ਹੀ ਟੇਕੀ ਜਾਂਦੇ ਕੱਲਾ। ਰੁਮਾਲੇ ਸਾਹਿਬ ਆਪਾਂ ਦਿੰਨੇ, ਬਾਬਾ ਜੀ ਆ ਕਿਰਪਾ ਕਰਿਓ, ਕਿਤੇ ਕਹਿ ਦਿਆ ਕਰੋ ਬਾਬਾ ਜੀ ਰੁਮਾਲਾ ਸਾਹਿਬ ਭੇਟਾ ਕਰਕੇ ਅਰਦਾਸ ਕਰਕੇ ਮੈਨੂੰ ਮੁੱਖ ਵਾਕ ਦੇ ਅਰਥ ਸੁਣਾ ਦੇ। ਆਖੋ ਸਤਨਾਮ। ਬਾਣੀ ਤੋਂ ਬਾਹਰ ਕੋਈ ਗੱਲ ਨਹੀਂ ਕਰਾਂਗੇ।
ਮਹਾਰਾਜ ਸਾਹਿਬ ਜੀ ਕਹਿੰਦੇ ਜੇ ਤੂੰ ਮੇਕਅਪ ਕਰਨਾ ਹੀ ਹੈ, ਜੇ ਤੂੰ ਸੋਹਣਾ ਬਣਨਾ ਹੀ ਹੈ, ਤੇ ਆ ਜਾ, ਤੈਨੂੰ ਅਸੀਂ ਸਮਾਨ ਦਿੰਨੇ ਆ। ਗੁਰੂ ਗ੍ਰੰਥ ਸਾਹਿਬ ਦੇ ਕੋਲ ਬਣਿਆ ਪਿਆ ਏ, ਜਿਵੇਂ ਪੰਸਾਰੀ ਦੇ ਕੋਲੋਂ ਸਮਾਨ ਹਕੀਮ ਤਿਆਰ ਕਰਦਾ ਏ, ਇਦਾਂ ਹੀ ਮਹਾਰਾਜ ਖਜ਼ਾਨੇ ਦੇ ਮਾਲਕ ਤੇ ਡਿਊਟੀ ਲਾਈ ਸਾਰੇ ਪ੍ਰਚਾਰਕ ਦੀ, ਵੀ ਦਵਾਈ ਕੱਢ ਕੇ ਦਿਓ, ਮੇਰਾ ਵੈਦ ਗੁਰੂ ਹਰ ਹਰ ਨਾਮ ਔਖਦ ਮੁਖ ਦੇਵੈ। ਮਹਾਰਾਜ ਕਹਿੰਦੇ ਆ ਕਿੱਡਾ ਮਹਿੰਗਾ ਮੇਕਅਪ ਹੈ, ਕਿਹੜਾ ਭੈ ਕੀਆਂ ਦੇ ਸਲਾਈਆਂ ਨੈਣੀ। ਡਰਿਆ ਕਰੋ, ਇੱਥੇ ਆਪਾਂ ਬਹਿ ਨਹੀਂ ਰਹਿਣਾ। ਨਾਮ ਗੁਰੂ ਗੋਬਿੰਦ ਸਿੰਘ ਦੇ ਚੋਲੇ ਨੂੰ ਪਾੜੀਏ, ਨਾਮ ਬਾਬੇ ਨਾਨਕ ਦੀ ਦਸਤਾਰ ਨੂੰ ਹੱਥ ਪਾਈਏ, ਆਖੋ ਸਤਨਾਮ। ਭੈ ਕੀਆਂ ਦੇ ਸਲਾਈਆਂ ਨੈਣੀ, ਭਾਵ ਕਾ ਕਰ ਤਾਂ ਸੁਹਾਗਣ ਜਾਣੀਐ ਲਾਗੀ, ਜਾਂ ਸੋ ਧਰੇ ਜਿਨ ਕੇ ਚੋਲੇ ਰਤੜੇ ਪਿਆਰੇ। ਚੋਲਾ ਸਰੀਰ ਦਾ ਨਾਮ ਹੈ, ਵੱਖੋ ਵੱਖਰੀਆਂ ਭਾਸ਼ਾਵਾਂ ਨੇ। ਤੇ ਮੇਰੇ ਪਾਤਸ਼ਾਹ ਕਹਿੰਦੇ ਰੰਗਿਆ ਕਿੱਦਾਂ ਜਾਊਗਾ? ਇਸ ਚੋਲੇ ਨੂੰ ਰੰਗ ਚੜ੍ਹਾਇਆ, ਚੋਲਾ ਤਿਆਰ ਕੀਤਾ ਬਾਬੇ ਨਾਨਕ ਨੇ, ਪਵਾਇਆ ਵੀ ਬਾਬੇ ਨਾਨਕ ਨੇ। ਜਿੱਦਣ ਭਾਈ ਮਰਦਾਨੇ ਨੇ 1480 ਨੂੰ ਸਾਨੂੰ ਇਹ ਗਾਉਣਾ ਮਿਲਿਆ, ਆਖਾਂ ਜੀਵਾਂ ਵਿਸਰੈ, ਪਹਿਲੇ ਪਾਤਸ਼ਾਹ ਦਾ ਸ਼ਬਦ ਨਾ ਆਸਾ ਮਹੱਲਾ ਪਹਿਲਾ, ਰਹਿਰਾਸ ਜਿਹੜੇ ਤੁਹਾਡੇ ਚ ਪੜ੍ਹਦੇ, ਆਖਾਂ ਜੀਵਾਂ ਵਿਸਰੈ ਆਖਣੇ ਔਖਾ, ਸਾਚੇ ਨਾਮ ਕੀ ਉਤ ਭੂਖੈ। ਮਹਾਰਾਜ ਕਹਿੰਦੇ ਮਰਦਾਨਿਆਂ ਗਾਉਂਦਾ ਬੜਾ ਸੋਹਣਾ ਏ, ਤੇਰੇ ਗਲੇ 'ਚ ਰਸ ਹੈ। ਕਹਿੰਦੇ ਬਾਬਾ ਸੱਤ ਹੈ। ਕੀ ਕਰਦਾ ਹੁੰਦਾ ਏ? ਕਹਿੰਦੇ ਲੋਕਾਂ ਦੇ ਬੂਹਿਆਂ ਤੇ ਕੋਈ ਨਾ ਕੋਈ ਰਸਵਾਈ ਗਾ ਲਈਦੀ ਆ, ਜਲ ਪਾਣੀ ਜੋਗੇ ਪੈਸੇ ਮਿਲ ਜਾਂਦੇ, ਬਸ ਇੱਥੋਂ ਤੱਕ ਸੀਮਤ ਹੈ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਲਿਆ ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮੀਰਾਸੀ। ਭਾਈ ਗੁਰਦਾਸ ਕਹਿੰਦੇ ਤੈਨੂੰ ਰਾਗ ਦੀ ਸੂਝ ਹੈ ਤੇ ਤੂੰ ਗੰਦੇ ਮੰਦੇ ਸ਼ਬਦ ਜੂ ਗਾਉਣਾ ਲੋਕਾਂ ਦੇ ਵਿਆਹਾਂ ਸ਼ਾਦੀਆਂ ਤੇ, ਸਾਰੀ ਜ਼ਿੰਦਗੀ ਮੰਗਤਾ ਬਣਿਆ ਰਵੇਂਗਾ। ਆ ਜਾ, ਸਾਡਾ ਪਿਆਰ ਦਾ ਹੱਥ ਤੇਰੇ ਵੱਲ ਵਧਿਆ, ਇਹਨੂੰ ਘੁੱਟ ਕੇ ਫੜ ਲਾ, ਤੈਨੂੰ ਉਸ ਬੂਹੇ ਤੇ ਲੈ ਜਾਵਾਂਗੇ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ। ਆਖੋ ਸਤਨਾਮ।
176 ਦੇਸ਼ਾਂ 'ਚ ਨਿਸ਼ਾਨ ਸਾਹਿਬ ਝੁੱਲ ਗਿਆ। ਸੰਤਾਂ ਦੀ ਤਸਵੀਰ ਇੱਧਰ ਤੇ ਬੈਨ ਕਰਦੇ ਆ ਨਾ, ਉਧਰ ਜਾਦੀਆਂ ਬਾਹਰ। ਆਖੋ ਸਤਨਾਮ। ਕੱਲੇ ਕੱਲੇ ਯੋਧੇ ਦੀ ਤਸਵੀਰ ਮਿਲੂਗੀ ਤੁਹਾਨੂੰ ਕੈਨੇਡਾ, ਅਮਰੀਕਾ। ਕਹਿਣ ਦੇ ਭਾਵ 550 ਸਾਲ ਉਮਰ ਹੈ ਸਾਡੀ ਤੇ ਬਾਬੇ ਦੇ ਬੱਚਿਆਂ ਨੇ ਮਿਹਨਤ ਇੰਨੀ ਕੀਤੀ ਵੀ ਪੂਰੇ ਵਰਲਡ ਦੇ ਵਿੱਚ ਸਿੱਕਾ ਕਾਇਮ ਕਰ ਦਿੱਤਾ। ਆਖੋ ਸਤਨਾਮ। 25 ਲੱਖ ਤੋਂ ਵੱਧ ਗੋਰੇ ਇਸ ਵੇਲੇ ਅੰਮ੍ਰਿਤਧਾਰੀ ਹੈ, ਉਹਨਾਂ ਦੀਆਂ ਧੀਆਂ ਨੇ ਦਮਾਲੇ ਬੱਧੇ ਆ, ਪੂਰੇ ਬਾਣੇ ਦੇ ਵਿੱਚ ਹੈ। ਸ਼ੁਰੂਆਤ ਇੱਥੇ ਰੱਖਿਓ, ਜਿਨ ਕੇ ਚੋਲੇ, ਇਹ ਪੰਕਤੀ ਚ ਇੱਥੇ ਰੱਖਿਓ, ਕੰਤ ਤਿਨਾ ਕੈ ਭਗਤ ਤੇਰੇ ਮਨ ਭਾਵੰਦੇ ਦਰ ਸੋਹਣ, ਨਾਨਕ ਕਰਮਾਂ ਬਾਰੇ ਦਰ ਢੋਨਾ। ਕਹਿੰਦੇ ਇੱਥੇ ਨਹੀਂ ਬਹਿ ਸਕਦੇ ਹੋ। ਜਿਹਦੀ ਗੁਰੂ ਦੀ ਖੁਸ਼ੀ ਨਹੀਂ ਨਾ, ਉਹ ਕਦੇ ਕਥਾ ਕੀਰਤਨ ਤੇ ਢਾਡੀ ਸਿੰਘਾਂ ਨੂੰ ਨਹੀਂ ਸੁਣਨਗੇ।